Welcome students. ਅੱਜ ਅਸੀਂ ਭਾਸ਼ਾ ਵਿਗਿਆਨ ਦੇ ਖੇਤਰਾਂ ਵਿੱਚ ਸਭ ਤੋਂ ਪਹਿਲਾਂ ਧੁਨੀ ਜਿਹੜੀ ਆ, ਧੁਨੀ ਵਿਗਿਆਨ ਆ, ਉਹਦੇ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਅਸੀਂ ਕਹਾਂਗੇ ਕਿ ਧੁਨੀ ਹੁੰਦੀ ਕੀ ਆ। ਪਹਿਲਾਂ ਵੀ ਇੱਕ ਵੀਡੀਓ ਇਹਦੇ ਬਾਰੇ ਪਾਈ ਹੋਈ ਆ, ਧੁਨੀ ਦੀ ਸੰਖੇਪ ਵੀਡੀਓ। ਅੱਗੇ ਅਸੀਂ ਇਸ ਦੀਆਂ ਜਿਹੜੀਆਂ ਬ੍ਰਾਂਚਿਸ ਨੇ ਜਾਂ ਇਹਦੇ ਸਟੈਪ ਨੇ ਉਹ ਕਰਾਂਗੇ ਕਿ ਕਿੰਨਾ ਪੜਾਵਾਂ ਦੇ ਵਿੱਚੋਂ ਇਹ ਗੁਜ਼ਰਦੀ ਆ। ਸਾਰਥਿਕ ਆਵਾਜ਼ ਜਿਹੜੀ ਹੁੰਦੀ ਆ ਉਸ ਨੂੰ ਧੁਨੀ ਕਿਹਾ ਜਾਂਦਾ ਏ। ਬੋਲਣ ਵਾਲਾ ਵਕਤਾ ਤੇ ਸੁਣਨ ਵਾਲਾ ਸਰੋਤਾ, ਇਹਨਾਂ ਦੇ ਵਿਚਕਾਰ ਜਿਹੜੀ ਵੀ ਗੱਲਬਾਤ ਹੁੰਦੀ ਆ, ਜੋ ਸ਼ਬਦਾਵਲੀ ਵਰਤੀ ਜਾਂਦੀ ਆ, ਸਾਰੇ ਦੀ ਸਾਰਥਿਕ ਆਵਾਜ਼ ਕੀ ਹੁੰਦੀ ਆ? ਧੁਨੀ ਹੁੰਦੀ ਆ। ਤਾਂ ਇਹ ਜਿਹੜੀ ਧੁਨੀ ਆ, ਇਹ ਸੁਣਨ ਵਾਲੇ ਤੱਕ ਪਹੁੰਚਣ ਲਈ ਤਿੰਨ ਪੜਾਵਾਂ ਵਿੱਚੋਂ ਗੁਜ਼ਰਦੀ ਆ। ਬੋਲਣ ਵਾਲਾ ਬੋਲਦਾ ਇਹ ਗੱਲ ਤੇ ਸੁਣਨ ਵਾਲੇ ਤੱਕ ਪਹੁੰਚਦੀ ਪਹੁੰਚਦੀ ਇਹ ਸਭ ਤੋਂ ਪਹਿਲਾਂ ਉਚਾਰ, ਉਚਾਰਨ ਅੰਗਾਂ ਦੀ ਸਹਾਇਤਾ ਨਾਲ ਧੁਨੀਆਂ ਉਚਾਰੀਆਂ ਜਾਂਦੀਆਂ ਨੇ। ਫਿਰ ਤਰੰਗ, ਜਿਹੜੀਆਂ ਉਚਰਿਤ ਧੁਨੀਆਂ ਹੁੰਦੀਆਂ ਨੇ ਕੰਪਨ ਦੇ ਰੂਪ 'ਚ ਸਰੋਤੇ ਦੇ ਸੁਣਨ ਅੰਗਾਂ ਤੱਕ ਪਹੁੰਚਦੀਆਂ ਨੇ। ਫਿਰ ਸੁਣਨਾ, ਸ਼੍ਰਵਣ, ਸਰੋਤੇ ਦੇ ਸੁਣਨ ਅੰਗਾਂ ਤੱਕ ਪਹੁੰਚ ਕੇ ਫਿਰ ਧੁਨੀਆਂ ਉਸਦੇ ਸੁਣਨ ਯੰਤਰ ਨੂੰ ਪ੍ਰਭਾਵਿਤ ਕਰਕੇ ਅਰਥ ਸੰਕਲਪ ਦਾ ਪਤਾ ਦਿੰਦੀਆਂ ਹਨ। ਇਸ ਤਰ੍ਹਾਂ ਨਾਲ ਧੁਨੀਆਂ ਨੇ ਜਿਹੜੀਆਂ ਉਹ ਵਕਤਾ ਤੋਂ ਸਰੋਤਾ ਵੱਲ ਨੂੰ ਜਾਂਦੀਆਂ ਨੇ। ਹੁਣ ਧੁਨੀਆਂ ਬਾਰੇ ਅਸੀਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਲਵਾਂਗੇ ਜਿਹੜੀ ਸਾਨੂੰ ਅੱਗੇ ਕੰਮ ਆਊਗੀ। ਜਿਵੇਂ ਧੁਨੀ ਭਾਸ਼ਾ ਜਿਹੜੀ ਆ, ਧੁਨੀ ਆ ਜਿਹੜੀ ਉਹ ਭਾਸ਼ਾ ਦੀ ਲਘੁਤਮ ਇਕਾਈ ਆ, ਛੋਟੀ ਤੋਂ ਛੋਟੀ ਇਕਾਈ ਭਾਸ਼ਾ ਦੀ ਕੀ ਆ? ਧੁਨੀ। ਇਸ ਤੋਂ ਅੱਗੇ ਰੂਪ, ਰੂਪਗ੍ਰਾਮ, ਸ਼ਬਦ, ਵਾਕੰਸ਼ ਤੇ ਵਾਕ ਬਣਦੇ ਨੇ। ਤਾਂ ਸ਼ੁਰੂਆਤ ਕੀ ਆ? ਧੁਨੀ ਆ। ਮੋਰਫੀਮ ਪੰਜਾਬੀ ਦਾ ਰੂਪ ਹੈ, ਰੂਪਗ੍ਰਾਮ ਜਾਂ ਭਾਵੰਸ਼। ਪੰਜਾਬੀ ਵਾਕ ਬਣਤਰ ਦੀ ਤਰਤੀਬ ਦੇ ਵਿੱਚ ਕੀ ਆਉਂਦਾ ਹੈ? ਸਭ ਤੋਂ ਪਹਿਲਾਂ ਕਰਤਾ, ਫਿਰ ਕਰਮ, ਫਿਰ ਕਿਰਿਆ। ਕਰਤਾ, ਕਰਮ, ਕਿਰਿਆ। ਵਾਕ ਵਾਂਗ ਉਪਵਾਕ ਵੀ ਆਪਣਾ ਵਿਸ਼ੇਸ਼ ਉਦੇਸ਼ ਤੇ ਵਿਧੇ ਰੱਖਦੇ ਨੇ। ਜਿਵੇਂ ਮੁੰਡਾ ਖੇਡਦਾ ਤੇ ਕੁੜੀ ਗਾਉਂਦੀ ਹੈ। ਇਹ ਵਿਆਕਰਨਕ ਨਿਯਮਾਂ ਪੱਖੋਂ ਇੱਕ ਸੰਪੂਰਨ ਵਾਕ ਆ। ਇਹਦੇ ਵਿੱਚ ਦੋ ਵਾਕ ਨੇ, ਮੁੰਡਾ ਖੇਡਦਾ ਏ ਅਲੱਗ ਵਾਕ ਆ ਤੇ ਕੁੜੀ ਗਾਉਂਦੀ ਆ ਅਲੱਗ ਵਾਕ ਆ। ਜਿਹੜੇ ਇਹ ਦੋਨੇ ਉਪਵਾਕ ਨੇ, ਇਹਨਾਂ ਨੂੰ ਤੇ ਯੋਜਕ ਰਾਹੀਂ ਜੋੜਿਆ ਗਿਆ ਏ। ਤਾਂ ਤੇ ਕੀ ਹੈ? ਯੋਜਕ ਆ। ਪਹਿਲੇ ਉਪਵਾਕ ਵਿੱਚ ਮੁੰਡਾ ਉਦੇਸ਼ ਤੇ ਖੇਡਦਾ ਏ ਵਿਧੇय ਹੈ। ਇਸ ਤਰ੍ਹਾਂ ਸਪਸ਼ਟ ਹੈ ਕਿ ਵਾਕ ਦਾ ਵਾਕ ਵਾਂਗ ਆਪਣਾ ਉਦੇਸ਼ ਤੇ ਵਿਧੇय ਹੁੰਦਾ ਏ। ਤਾਂ ਮੁੰਡਾ ਕੀ ਆ? ਉਦੇਸ਼, ਖੇਡਦਾ ਹੈ ਕੀ ਆ? ਵਿਧੇय। ਤਾਂ ਉਦੇਸ਼ ਤੇ ਵਿਧੇय ਅਲੱਗ-ਅਲੱਗ ਹੋ ਗਏ, ਚਾਹੇ ਇਹ ਇਕੱਠਾ ਸੈਂਟੈਂਸ ਆ ਪਰ ਫਿਰ ਵੀ ਇਹਦੇ ਦੋਨਾਂ ਦੇ ਅਲੱਗ-ਅਲੱਗ ਹੋਣਗੇ, ਉਦੇਸ਼ ਤੇ ਵਿਧੇय। ਫਿਰ ਹੈ ਧੁਨੀਆਂ ਦਾ ਵਿਗਿਆਨਿਕ ਅਧਿਐਨ ਆ ਜਿਹੜਾ, ਉਸ ਨੂੰ ਧੁਨੀ ਵਿਗਿਆਨ ਕਿਹਾ ਜਾਂਦਾ ਏ। ਇੰਗਲਿਸ਼ ਦੇ ਵਿੱਚ ਇਹਨੂੰ ਫੋਨੈਟਿਕਸ ਕਹਿੰਦੇ ਨੇ। ਕੋਈ ਧੁਨੀ ਕਿਸ ਤਰ੍ਹਾਂ ਉਤਪੰਨ ਹੁੰਦੀ ਹੈ?
ਕਿਵੇਂ ਉਤਪਤੀ ਦੇ ਸਥਾਨ ਤੋਂ ਗ੍ਰਹਿਣ ਸਥਾਨ ਤੱਕ ਪਹੁੰਚਦੀ ਆ, ਧੁਨੀਆਂ ਦਾ ਵਰਗੀਕਰਨ ਕਿਵੇਂ ਕੀਤਾ ਜਾਂਦਾ ਏ, ਇਹ ਸਾਰੇ ਪ੍ਰਸ਼ਨਾਂ ਦੇ ਉੱਤਰ ਸਾਨੂੰ ਧੁਨੀ ਵਿਗਿਆਨ ਦੇ ਵਿੱਚ ਹੀ ਮਿਲਦੇ ਨੇ। ਮਨੁੱਖੀ ਮੂੰਹ ਵਿੱਚੋਂ ਉਚਰਿਤ ਸਾਰਥਿਕ ਧੁਨੀਆਂ, ਉਹਨਾਂ ਦਾ ਸਰਬਪੱਖੀ ਅਧਿਐਨ ਧੁਨੀ ਧੁਨੀਗ੍ਰਾਮ ਵਿਗਿਆਨ ਅਖਵਾਉਂਦਾ ਏ। ਦੋ ਜਾਂ ਦੋ ਤੋਂ ਵੱਧ ਉਪਵਾਕਾਂ ਨੂੰ ਜੋੜਨ ਲਈ ਯੋਜਕਾਂ ਦੀ ਵਰਤੋਂ ਹੁੰਦੀ ਹੈ, ਜਿਵੇਂ ਤੇ, ਅਤੇ, ਕੇ, ਕਿਉਂਕਿ, ਪਰ, ਜੋ ਆਦਿ। ਇਹ ਯੋਜਕ ਨੇ, ਤਾਂ ਦੋ ਜਾਂ ਦੋ ਤੋਂ ਵੱਧ ਉਪਵਾਕਾਂ ਨੂੰ ਜੋੜਦੇ ਨੇ, ਜਿਨ੍ਹਾਂ ਨਾਲ ਸਾਰਥਿਕ ਇੱਕ ਵਾਕ ਬਣਦਾ ਹੈ ਮੇਨ। ਚਿੰਨ੍ਹ ਵਿਗਿਆਨ ਦਾ ਮੋਢੀ ਆਧੁਨਿਕ ਫਰਾਂਸੀਸੀ ਭਾਸ਼ਾ ਵਿਗਿਆਨੀ ਫਰਦੀਨਾ ਦ ਸਸੂਰ ਹੈ। ਉਹ ਭਾਸ਼ਾ ਚਿੰਨ੍ਹਾਂ ਦਾ ਜਟਿਲ ਪ੍ਰਬੰਧ ਮੰਨਦਾ ਹੈ। ਤਾਂ ਜਿਹੜੀ ਸੈਮੀਓਲੋਜੀ ਆ, ਉਸ ਚਿੰਨ੍ਹ ਵਿਗਿਆਨ ਜਿਹਨੂੰ ਕਹਿੰਦੇ ਨੇ, ਉਸ ਦਾ ਮੋਢੀ ਆ ਜਿਹੜਾ, ਜਿਹਦੀ ਸ਼ੁਰੂਆਤ ਕੀਤੀ ਸੀ, ਉਹ ਇੱਕ ਫਰਾਂਸੀਸੀ ਭਾਸ਼ਾ ਵਿਗਿਆਨੀ ਸੀ ਸੈਸੂਅਰ। ਸੈਸੂਅਰ ਨੇ ਕੀ ਕਿਹਾ ਸੀ ਕਿ ਭਾਸ਼ਾ ਚਿੰਨ੍ਹਾਂ ਦਾ ਉਹ ਪ੍ਰਬੰਧ ਆ ਜੋ ਵਿਚਾਰਾਂ ਨੂੰ ਪ੍ਰਗਟ ਕਰਦਾ ਏ। ਚਿੰਨ੍ਹ ਦੀ ਪ੍ਰਕਿਰਤੀ ਆਪ ਹੁਦਰੀ ਹੁੰਦੀ ਹੈ, ਕਿਉਂਕਿ ਭਾਵਨਾਵਾਂ 'ਤੇ ਆਧਾਰਿਤ ਹੁੰਦਾ ਏ। ਚਿੰਨ੍ਹਕ ਤੇ ਚਿੰਨ੍ਹਤ ਵਿਚਕਾਰ ਕੋਈ ਅੰਤਰੀਵ ਜਾਂ ਅੰਦਰਲਾ ਸੰਬੰਧ ਨਹੀਂ ਹੁੰਦਾ। ਚਿੰਨ੍ਹ ਹੁੰਦਾ ਹੈ ਚਿੰਨ੍ਹਕ ਧੁਨੀ ਬਿੰਬ ਤੇ ਚਿੰਨ੍ਹਤ ਸੰਕਲਪ ਬਿੰਬ ਨੂੰ ਜੋੜਨ ਵਾਲਾ। ਫਿਰ ਲਾਂਗ ਭਾਸ਼ਾ ਅਤੇ ਪੈਰੋਲ ਤੋਂ ਭਾਵ ਹੈ ਉਚਾਰ। ਲਾਂਗ ਜਿਹੜੀ ਆ ਉਸ ਤੋਂ ਭਾਵ ਭਾਸ਼ਾ, ਪੈਰੋਲ ਕੀ ਆ? ਉਚਾਰ। ਅੰਗਰੇਜ਼ੀ ਵਿੱਚ ਲਾਂਗ ਦਾ ਕੋਈ ਸਮਾਨਾਰਥਕ ਸ਼ਬਦ ਨਹੀਂ, ਫਿਰ ਵੀ ਸਭ ਪੱਖੋਂ ਭਾਸ਼ਾ ਨਾਲ ਇਹ ਸੰਬੰਧਿਤ ਹੈ। ਅੱਗੇ ਲਾਂਗ ਦੇ ਸੰਬੰਧ 'ਚ ਅਸੀਂ ਡਾਕਟਰ ਪਵਾਰ ਦੀ ਡੈਫੀਨੇਸ਼ਨ ਦੇਖਦੇ ਹਾਂ। ਲਾਂਗ ਦਾ ਸੰਬੰਧ ਭਾਸ਼ਾ ਦੀ ਨਿਯਮਿਤ ਵਰਤੋਂ ਨਾਲ ਹੈ। ਸਮੁੱਚੀ ਭਾਸ਼ਾ ਵਿਚਕਾਰਲੇ ਸਾਂਝੇ ਭਾਸ਼ਾਈ ਪੈਟਰਨਾਂ ਦਾ ਨਾਂ ਲਾਂਗ ਹੈ, ਜੋ ਸੰਬੰਧਿਤ ਭਾਸ਼ਾ ਦੇ ਸਾਰੇ ਬੁਲਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ। ਸੈਸੂਅਰ ਨੇ ਕੀ ਕਿਹਾ ਹੈ? ਲਾਂਗ ਕੋਈ ਭੌਤਿਕ ਤੱਤ ਨਹੀਂ, ਇਹ ਸਾਂਝਾ ਸਮਾਜਿਕ ਤੱਤ ਆ ਜਿਸ ਦਾ ਵਿਗਿਆਨਕ ਅਧਿਐਨ ਸੰਭਵ ਹੈ। ਜਿਹੜੀ ਪੈਰੋਲ ਆ, ਬੋਲ ਬੋਲੀ ਉਚਾਰੀ ਜਾਂਦੀ ਹੈ ਜਿਹਨੂੰ ਪੈਰੋਲ ਉਚਾਰ, ਸਰਬ ਸਾਂਝੀ ਵਸਤੂ ਨਹੀਂ, ਇਸ ਦੇ ਪ੍ਰਗਟਾਵੇ ਨਿੱਜੀ ਹੁੰਦੇ ਹਨ। ਹਰੇਕ ਆਪਣੇ ਹਿਸਾਬ ਨਾਲ ਜਿਹੜਾ ਏ ਉਹ ਉਚਾਰਨ ਕਰਦਾ ਏ। ਛਿਨ ਭੰਗਰੇ ਵੀ, ਛਿਨ ਭੰਗਰੇ ਮੀਨਜ਼ ਉਹਨੂੰ ਚੇਂਜ ਕੀਤਾ ਜਾ ਸਕਦਾ ਏ। ਪੈਰੋਲ ਦੇ ਕਾਰਜ ਹਮੇਸ਼ਾ ਨਿੱਜੀ, ਆਪ ਹੁਦਰੇ ਤੇ ਮਨ ਘੜਤ ਹੁੰਦੇ ਨੇ। ਭਾਸ਼ਾ ਦੀਆਂ ਇਕਾਈਆਂ ਵਿਚਾਲੇ ਸੰਬੰਧ ਨੂੰ ਸੋਸੂਰ ਨੇ ਦੋ ਵਰਗੀਕਰਨਾਂ 'ਚ ਵੰਡਿਆ ਏ।
ਲੜੀਦਾਰ ਗੈਰ ਹਾਜ਼ਰੀ ਵਾਲੇ ਸੰਬੰਧ, ਕੜੀਦਾਰ ਹਾਜ਼ਰੀ ਵਾਲੇ ਸੰਬੰਧ। ਹੁਣ ਇਹਨਾਂ ਨੂੰ ਅੱਗੇ ਦੇਖਦੇ ਹਾਂ ਅਸੀਂ। ਕੜੀਦਾਰ ਸੰਬੰਧਾਂ ਵਿੱਚ ਹਰ ਸ਼ਬਦ ਆਪਣੇ ਤੋਂ ਪਹਿਲਾਂ ਆਏ ਸ਼ਬਦ ਨਾਲ ਸੰਬੰਧਿਤ ਹੁੰਦਾ, ਮੀਨਜ਼ ਲੜੀ ਜੁੜਦੀ ਜਾਂਦੀ ਹੈ, ਪਹਿਲਾਂ ਇਸ ਸ਼ਬਦ ਉੱਪਰ ਨਿਰਭਰ ਹੁੰਦਾ ਹੈ। ਜਿਹੜੇ ਲੜੀਦਾਰ ਸੰਬੰਧ ਸਿਸਟਮ ਦੀ ਸੰਬੰਧ ਨੇ, ਸਿਸਟਮ ਦੀ ਪੱਧਰ ਤੇ ਵਿਚਾਰਦੇ ਹੋਏ ਸਮਵਰਗੀ ਸ਼ਬਦਾਂ ਦੇ ਪਰਸਪਰ ਸੰਬੰਧਾਂ ਨੂੰ ਸਾਕਾਰ ਕਰਦੇ ਨੇ। ਭਾਸ਼ਾ ਦੇ ਇਕਾਲਕ ਅਧਿਐਨ ਸਮੇਂ ਭਾਸ਼ਾ ਨੂੰ ਜਿਉਂਦੀ ਜਾਗਦੀ ਤੇ ਗਤੀਸ਼ੀਲ ਪ੍ਰਕਿਰਿਆ ਮੰਨਿਆ ਜਾਂਦਾ ਹੈ। ਭਾਸ਼ਾ ਦੇ ਕਾਲਕ੍ਰਮਿਕ ਜਾਂ ਇਤਿਹਾਸਕ ਅਧਿਐਨ ਲਈ ਭਾਸ਼ਾ ਦੀਆਂ ਵੱਖੋ ਵੱਖਰੇ ਸਮੇਂ ਵਿੱਚ ਪ੍ਰਾਪਤ ਸਥਿਤੀਆਂ ਦੇ ਅਧਿਐਨ ਨੂੰ ਬਹੁਕਾਲੀ ਅਧਿਐਨ ਵੀ ਕਿਹਾ ਜਾਂਦਾ ਹੈ। ਤਾਂ ਹੁਣ ਇੱਥੇ ਤੁਹਾਨੂੰ ਯਾਦ ਰੱਖਣ ਯੋਗ ਨੇ ਗੱਲਾਂ, ਜਿਵੇਂ ਬਹੁਕਾਲੀ ਅਧਿਐਨ ਜਿਹੜਾ ਏ, ਇਹ ਤੁਹਾਨੂੰ ਆਪਸ਼ਨ ਆ ਸਕਦਾ ਤੇ ਕੁਐਸਚਨ ਆ ਜਿਹੜਾ ਉਹ ਉੱਪਰਲਾ ਸੈਂਟੈਂਸ ਆ ਜਿਹੜਾ ਉਹ ਕੁਐਸਚਨ ਆ ਸਕਦਾ ਏ। ਇਕਲਾਕੀ ਅਧਿਐਨ ਗਤੀਹੀਣ, ਸਥਿਰ ਤੇ ਟਿਕਵਾਂ ਤੇ ਵਰਣਾਤਮਕ ਹੁੰਦਾ ਏ। ਕਾਲਕ੍ਰਮਿਕ ਅਧਿਐਨ ਆ ਜਿਹੜਾ ਉਹ ਵਿਕਾਸਮੁਖ, ਚਲੰਤ ਤੇ ਇਤਿਹਾਸਮੁਖ ਹੁੰਦਾ ਏ। ਰੂਪਾਂਤਰੀ ਵਿਆਕਰਨ ਦਾ ਪ੍ਰਤੀਪਾਦਕ ਅਮਰੀਕੀ ਭਾਸ਼ਾ ਵਿਗਿਆਨੀ ਨੋਮ ਚੌਮਸਕੀ ਹੈ, ਜਿਸ ਨੇ ਸਿੰਟੈਕਟ ਸਟਰਕਚਰਜ਼ ਨਾਮਕ ਪੁਸਤਕ ਪ੍ਰਕਾਸ਼ਿਤ ਕਰਕੇ ਇਹ ਵਿਆਕਰਨ ਪ੍ਰਕਾਸ਼ ਵਿੱਚ ਲਿਆਂਦਾ। ਜਿਹੜਾ ਰੂਪਾਂਤਰੀ ਵਿਆਕਰਨ ਆ, ਇਹ ਰੂਪਾਂਤਰੀ ਵਿਆਕਰਨ 'ਚ ਵਿਆਖਿਆ ਵਾਲੀ ਵਿਧੀ ਨਹੀਂ ਅਪਣਾਉਂਦਾ, ਸਗੋਂ ਅਲਜਬਰੇ ਵਾਂਗ ਚਿੰਨ੍ਹ ਰਾਹੀਂ ਭਾਸ਼ਾ ਦੇ ਸਾਰੇ ਨਿਯਮ ਤੇ ਸੂਤਰਾਂ ਜਾਂ ਫਾਰਮੂਲਿਆਂ ਨੂੰ ਦੱਸਿਆ ਜਾਂਦਾ ਇਹਦੇ ਵਿੱਚ। ਜਿਹੜਾ ਪਰੰਪਰਾਗਤ ਵਿਗਿਆਨ ਵਿਆਕਰਨ ਆ, ਉਹ ਰੂਪਾਂਤਰੀ ਵਿਆਕਰਨ ਦੇ ਉਲਟ ਆ। ਇਸ ਵਿੱਚ ਵਾਕ ਨੂੰ ਮੂਲ ਇਕਾਈ ਮੰਨਿਆ ਜਾਂਦਾ ਹੈ ਤੇ ਇਸ ਦੀ ਬਣਤਰ ਤੇ ਨਿਯਮ, ਚਿੰਨ੍ਹ ਆਦਿ ਜਿਹੜੇ ਨੇ ਉਹ ਦਰਸਾਏ ਹੁੰਦੇ ਨੇ। ਉਹਨਾਂ ਰਾਹੀਂ ਹੀ ਅਸੀਂ ਬੱਚਿਆਂ ਨੂੰ ਜਿਹੜਾ ਇਹ ਉਹ ਵਿਆਕਰਨ ਸਿਖਾਉਂਦੇ ਹਾਂ। ਨੋਮ ਚੌਮਸਕੀ ਨੇ ਰੂਪਾਂਤਰੀ ਵਿਆਕਰਨ ਦੇ ਮੁੱਖ ਸੰਕਲਪ ਜਿਹੜੇ ਦਿੱਤੇ ਨੇ, ਉਹਨਾਂ ਦੇ ਵਿੱਚ ਭਾਸ਼ਾਈ ਯੋਗਤਾ ਤੇ ਨਿਭਾਅ, ਗਹਿਨ, ਡੂੰਘੀਆਂ ਤੇ ਸਤਹੀ ਯੋਗਤਾ, ਵਾਕੰਸ਼ ਉਸਾਰੀ, ਵਾਕ ਬਣਤਰ, ਇਹ ਚਾਰ ਨੇ ਜਿਹੜੇ ਉਹਨੇ ਦਿੱਤੇ ਨੇ। ਵਾਕੰਸ਼ ਉਸਾਰੀ ਦੇ ਨਿਯਮ ਨੇ ਜਿਹੜੇ, ਉਹਨਾਂ ਨੂੰ ਦੇਖਦੇ ਹਾਂ ਅਸੀਂ। ਵਾਕ ਆ ਜਿਹੜਾ ਉਹ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਏ, ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼। ਜਿਹੜਾ ਨਾਮ ਵਾਕੰਸ਼ ਆ, ਅੱਗੇ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਵਿਸ਼ੇਸ਼ਣ, ਨਾਮ ਤੇ ਸੰਬੰਧਕ। ਕਿਰਿਆ ਵਾਕੰਸ਼ ਜਿਹੜਾ ਉਹ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼। ਜਿਹੜਾ ਅੱਗੇ ਨਾਮ ਵਾਕੰਸ਼ ਦਾ ਹਿੱਸਾ ਹੈ ਵਿਸ਼ੇਸ਼ਣ, ਅੱਗੇ ਫਿਰ ਵਿਸ਼ੇਸ਼ਣ ਨੰਬਰ ਇੱਕ, ਦੋ, ਤਿੰਨ, ਚਾਰ, ਤਾਂ ਇਹ ਚਾਰ ਜਿਹੜੇ ਵਿਸ਼ੇਸ਼ਣ ਨੇ ਉਹਨਾਂ ਦੇ ਵਿੱਚ ਵੰਡਿਆ ਜਾਂਦਾ। ਇਸ ਤਰ੍ਹਾਂ ਨਾਲ ਇਹ ਨਿਯਮ ਨੇ ਜਿਹੜੇ ਵਾਕੰਸ਼ਾਂ ਦੇ ਵਿੱਚ ਵਰਤੇ ਜਾਂਦੇ ਨੇ।
ਚਿੰਨ੍ਹ ਵਿਗਿਆਨ ਜਿਹੜਾ ਹੁੰਦਾ, ਉਹਦੇ ਵਿੱਚ ਚਿੰਨ੍ਹ ਕਿਸੇ ਵਸਤੂ ਦਾ ਇੱਕ ਅਜਿਹਾ ਜਟਲ ਸਿਸਟਮ ਹੁੰਦਾ ਏ, ਜਿਹੜੇ ਚਿੰਨ੍ਹਾਂ ਦੀ ਅਸੀਂ ਪਹਿਲਾਂ ਵੀ ਗੱਲ ਕੀਤੀ ਆ, ਜਿਹੜੇ ਚਿੰਨ੍ਹਕ ਮੀਨਜ਼ ਧੁਨੀ ਬਿੰਬ ਨੂੰ ਚਿੰਨ੍ਹਤ ਮੀਨਜ਼ ਸੰਕਲਪਿਤ ਬਿੰਬ ਨਾਲ ਜੋੜਦਾ ਏ। ਇਸ ਤਰ੍ਹਾਂ ਚਿੰਨ੍ਹ ਜਿਹੜਾ ਹੁੰਦਾ ਏ, ਉਹ ਚਿੰਨ੍ਹਕ ਤੇ ਚਿੰਨ੍ਹਤ ਦਾ ਸੰਯੁਕਤ ਰੂਪ ਹੁੰਦਾ ਏ। ਚਿੰਨ੍ਹ ਨਾਲ ਚਿੰਨ੍ਹਕ ਦਾ ਸੰਬੰਧ ਆਪ ਹੁਦਰਾ ਹੁੰਦਾ ਏ, ਪਹਿਲਾਂ ਵੀ ਗੱਲ ਕੀਤੀ ਅਸੀਂ ਇਸ ਬਾਰੇ। ਤੇ ਚਿੰਨ੍ਹ ਜਿਹੜਾ ਏ, ਉਹ ਚਿੰਨ੍ਹਤ ਨਾਲ ਸੰਬੰਧ, ਚਿੰਨ੍ਹ ਦਾ ਸੰਬੰਧ ਚਿੰਨ੍ਹਤ ਨਾਲ ਆਪ ਹੁਦਰਾ ਨਹੀਂ ਹੁੰਦਾ, ਸਗੋਂ ਰੂੜ੍ਹੀ ਪਰਕ ਹੁੰਦਾ ਏ, ਮੀਨਜ਼ ਪਰੰਪਰਾਵਾਦੀ ਹੁੰਦਾ ਏ। ਤਾਂ ਇਹ ਸੀਗੀ ਅੱਜ ਦੀ ਵੀਡੀਓ। ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਜਾਣਕਾਰੀ ਹਾਸਲ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਬਣੇ ਰਹੋ ਚੈਨਲ ਦੇ ਨਾਲ। ਫਿਰ ਮਿਲਦੇ ਹਾਂ। Okay, thanks.